ਰੈਡਕਲ ਦਵਾਈ ਦਾ ਚਲਾ ਰਿਆ ਨਾ ਪੁਲਸ ਨੂੰ ਪੁਲਸ ਆਫ ਦੀ ਪਾਵਰ ਪਹ ਲਗੀ ਆ ਅੱਜ ਕੱਲ ਮੈਨੂੰ ਦੱਸੋ ਪੁਲਸ ਪਾਵਰ ਵਾਰਤ ਕਿੱਥੇ ਰਹੀ ਆ ਜੋ ਇੱਥੋਂ ਦੇ ਐਮਐਲਏ ਨੇ ਕਹਿਤਾ ਜੋ ਇੱਥੋਂ ਦੇ ਮੰਤਰੀ ਨੇ ਕਹਿਤਾ ਉਹ ਕੁਛ ਕਰਨਾ ਇੱਥੋਂ ਦੀ ਪੁਲਸ ਨੇ ਇੱਥੋਂ ਦੇ ਸਿਸਟਮ ਨੂੰ ਵੀ ਜੇ ਤੁਸੀਂ ਇਸੇ ਤਰੀਕੇ ਗੰਦ ਪਾਉਂਗੇ ਤਾਂ ਇਹ ਪੂਰੇ ਪੰਜਾਬ ਦੀ ਕਹਾਣੀ ਆ ਕਿਤੇ ਪੱਤਰਕਾਰਾਂ ਦੀ ਕੁੱਟ ਕਿਤੇ ਮਾਸਟਰਾਂ ਦੀ ਲੁੱਟ ਕਿਤੇ ਹਰੇਕ ਪਾਸੇ ਪੰਜਾਬ ਦਾ ਜਾੜਾ ਕਰ ਰਹੀ ਆ ਤੇ ਮੋਰਾ ਕੌਣ ਬਣ ਰਿਹਾ ਇਥੋਂ ਦੀ ਖਾਕੀ ਧਾਰੀ ਵਰਤੀ ਅਸੀਂ ਇਥੋਂ ਦੀ ਪੁਲਿਸ ਨੂੰ ਖੁੱਲਾ ਚੈਲੰਜ ਕਰਦੇ ਆ ਬਾਕੇ ਪ੍ਰਾਨੀ ਵੀ ਕਾਲੀ ਦਾ ਲਾਰਫ ਪੰਜਾਬ ਦੀ ਜ਼ਥੇਬੰਦੀ ਵੱਲੋਂ ਐਸੇ ਚੌਂਕ ਤੇ ਸਵੇਰੇ 10 ਵਜੇ ਅਸੀਂ ਤੁਹਾਨੂੰ ਤੂਨੇ ਹੋ ਕੇ ਮਿਲਾਂਗੇ ਸਾਰੇ ਜੱਲੇ ਪੰਜਾਬ ਦੇ ਵਿੱਚ ਮੌਜੂਦ ਆਕਾਲ ਲਾਰਫ ਦੀ ਆਪ ਜੱਥੇ ਬੰਦੀ ਵੱਲੋਂ ਕਿਹੜਾ ਬਾਕੇ ਪ੍ਰਾਨੀ ਦੀ ਪੁਲਿਸ ਦਾ ਧੱਕਾ ਕੀਤਾ ਹੈਗਾ ਜਾਂ ਕੋਈ ਬੰਦੇ ਰਸਤੇ ਕੀਤੇ ਹੈਗੇ ਆ ਪੁਰੀ ਚ ਅਸੀਂ ਇਹਨਾਂ ਨਾਲ ਪਹਿਲਾਂ ਆਪਸਰਾ ਨਾਲ ਗੱਲ ਕਰਾਂਗੇ ਕਿ ਸਾਡੇ ਬਾਪੂ ਮਾਈਕ੍ਰਾਇਮ ਕਰੂਗਾ ਇਹ ਜਹਾ ਕਰਦੇ ਆ ਜਾਂ ਨਹੀਂ ਕਰਦੇ ਦੂਜੀ ਗੱਲ ਅਸੀਂ ਇਥੋਂ ਦੀ ਪੁਲਿਸ ਨੂੰ ਖੁੱਲਾ ਚੈਲੰਜ ਕਰਦੇ ਆ ਬਾਕੇ ਪਰਾਣੀ ਵੀ ਕਾਲੀ ਦਾਲਵਾਰ ਤੋਂ ਪੰਜਾਬ ਦੀ ਜਥੇਬੰਦੀ ਵੱਲੋਂ ਐਸੇ ਚੌਂਕ ਤੇ ਸਵੇਰੇ 10 ਵਜੇ ਅਸੀਂ ਤੁਹਾਨੂੰ ਤੂਨੇ ਹੋ ਕੇ ਮਿਲਾਂਗੇ ਕੋਈ ਗੱਲ ਨਹੀਂ ਹੈ ਕੋਈ ਗੱਲ ਨਹੀਂ ਕੋਈ ਇੱਕ ਮਿੰਟ ਰੁਕ ਜਾ ਰੁਕ ਜਾ ਕੋਈ ਗੱਲ ਨਹੀਂ ਬਹੁਤ ਮੰਦ ਭਾਗੀ ਘਟਨਾ ਹੈ ਇੱਕ ਮਿੰਟ ਪੈਣ ਕੋ ਬਹੁਤ ਮੰਦ ਭਾਗੀ ਘਟਨਾ ਹੈ ਵੀ ਇੱਕ ਪਾਸੇ ਜਵਾਨ ਪੁੱਤ ਮਾਰਤਾ ਕਤਲ ਹੋ ਗਿਆ ਇੱਕ ਪਾਸੇ ਜਿਹੜੀ ਕੋਰੇ ਕੋਰੇ ਜੀ ਪੁਲਿਸ ਪ੍ਰਸ਼ਾਸਨ ਦੇ ਕੇ ਨਾ ਕਿ ਪੰਜ ਪੰਜਾਂ ਤੇ ਐਫ ਆਈਰ ਦਰਜ ਹੋਈ ਸੀ ਜਿਨ੍ਹਾਂ ਦੇ ਵਿੱਚੋਂ ਚਾਰ ਬੰਦੇ ਰੈਸਟ ਕਰ ਰਹੇ ਆ ਪੰਜਵੇਂ ਬੰਦੇ ਦੀ ਭਾਲ جاری ਆ ਇਹਦੇ ਨਾਲ ਲੋਕਾਂ ਨੂੰ ਬੜੀ ਦਿੱਕਤ ਆ ਰਹੀ ਸੀ 4-5 ਕਿਲੋਮੀਟਰ ਤੱਕ ਦਾ ਜਿਹੜਾ ਜਾਮ ਵੀ ਲੱਗਦਾ ਠੀਕ ਹੈ ਤੁਹਾਡੀ ਗੱਲ ਠੀਕ ਹੈ ਤੁਹਾਡੀ ਗੱਲ ਮੈਂ ਤੁਹਾਡੇ ਮਾਦਬ ਰਹੀ ਇੱਕ ਬੇਨਤੀ ਕਰਦਾ ਵੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਕੋਈ ਆਉਦਾ ਪੱਖ ਦੱਸਦਾ ਕੀ ਪਰਿਵਾਰ ਨਾਲ ਬਹਿ ਕੇ ਕਿਸੇ ਨਾਲ ਗੱਲ ਹੋਈ ਅਸੀਂ ਚੱਲ ਜਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਇੱਥੇ ਆਏ ਆ ਸਵੇਰੇ ਆ ਕੇ ਤੁਹਾਨੂੰ ਪਤਾ ਤੁਸੀਂ ਵੀ ਉੱਥੇ ਸੀ ਜਿੱਗੜਵਾਏ ਬੱਤਰਕਾਰ ਨਾਲ ਜਿਹੜੀ ਵਧੀ ਕੀ ਕੀਤੀ ਹੈ ਉਥੋਂ ਦੀ ਬਲਜੀਤਪੁਰ ਮੰਤਰੀ ਨਿਚਾੜੂ ਵਾਲੀ ਨੇ ਇਹ ਖਾਕੀ ਧਾਰੀ ਪਰਚਾ ਦਰਜ ਕਰਨ ਨੂੰ ਤਿਆਰ ਨਹੀਂ ਜੇ ਐਫ ਆਈ ਆਰ ਕੀਤੀ ਹੈਗੀ ਆ ਤੇ ਕਿ ਲੰਡੂ ਕੀਤੀ ਹੈਗੀ ਆ ਇਸ ਕਰਕੇ ਅਸੀਂ ਤੁਹਾਡੇ ਮਾਤਬਰੂਹੀ ਇੱਕ ਬੇਨਤੀ ਕਰਦੇ ਆ ਵੀ ਸਾਡਾ ਲੋਕਾਂ ਨਾਲ ਜਾ ਉਹ ਇਥੋਂ ਨਹੀਂ ਪੁੱਛਣਾ ਕੋਈ ਨਿੱਜੀ ਨਹੀਂ ਹੈ ਜੇ ਕਹਿੰਦੇ ਵੀ ਪੰਜਵਾਂ ਬੰਦਾ ਸਵੇਰ 9 ਵਜੇ ਤੱਕ ਫੜ ਲਾਂਗੇ ਤਾਂ ਠੀਕ ਹੈ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾ ਲਾਂਗੇ ਆਪਦੇ ਹਿਸਾਬ ਨਾਲ ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ ਕੱਲ ਦਾ ਵਾਰਜ ਜਨਾਬ ਦੀ ਜਥੇਬੰਦੀ ਵੱਲੋਂ ਇਹਨਾਂ ਪਰਿਵਾਰਾਂ ਨੂੰ ਸਮਝਾ ਲਾਂਗੇ ਵੀ ਠੀਕ ਹੈ ਸਵੇਰੇ ਆ ਜਿਹੜਾ ਵੀ ਆਪਾਂ 9 ਵਜੇ ਤੱਕ ਵੇਟ ਕਰ ਦਿਓ ਪੰਜਵਾਂ ਬੰਦਾ ਰੈਸਟ ਹੋ ਜਾਂਦਾ ਤਾਂ ਅਸੀਂ ਇਹਦਾ ਸਸਕਾਰ ਕਰਾਂਗੇ ਠੀਕ ਹੈ ਜੀ ਇੱਥੇ ਇੱਥੇ ਲਾਠੀ ਚਾਰਜ ਤਾਂ ਕਰ ਸਕਦੇ ਆ ਕੀ ਫਿਰ ਉਹਦੀਆਂ ਹੱਡੀਆਂ ਵੀ ੱੱਕੇ ਨਾਲ ਖੂਕ ਦੇਣਗੇ ਕੀ ਉਹਦਾ ਸਸਕਾਰ ਨਹੀਂ ਏ ੱੱਕੇ ਨਾਲ ਕਰ ਦੇਣਗੇ ਇਸ ਕਰਕੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਇਹ ਸੁਣ ਲੈ ਕੰਨ ਖੋਲ ਕੇ ਇੱਥੋਂ ਦੀ ਇੰਟੈਲੀਜੈਂਸੀ ਤੇ ਪੁੱਛ ਲੈ ਵੀ ਕੋਰਾ ਮੱਤਾ ਕੌਣ ਹੈ ਇਹ ਇਹਨਾਂ ਨੂੰ ਸਾਫ਼ ਹੋ ਜਾਏ ਇੱਥੋਂ ਦੇ ਸਿਸਟਮ ਨੂੰ ਵੀ ਅਸੀਂ ਪੂਰੇ ਪੰਜਾਬ ਦੀ ਜਿਹੜੀ ਕੌਲ ਹੈ ਉਹ ਦੇਤੀ ਹੈਗੀ ਆ ਜੇ ਕਿਸੇ ਤਰੀਕੇ ਦਾ ਇਹਨਾਂ ਨੇ ਜੇ ਧੱਕਾ ਕੀਤਾ ਹੈਗਾ ਉਹਦਾ ਜਵਾਬ ਹੈ ਜਿਹੜਾ ਸਵੇਰੇ ਅਸੀਂ 10 ਵਜੇ ਦੇਣ ਨੂੰ ਆ ਜਿਹੜਾ ਇੱਥੇ ਬੈਠੇ ਹੈਗੇ ਆ ਅਸੀਂ ਫਿਰ ਚੈਲੰਜ ਕਰਦੇ ਆ ਇੱਥੋਂ ਦੇ ਐਸਐਸਓ ਇੱਥੋਂ ਦੇ ਡੀਐਸਪੀ ਨੂੰ ਇੱਥੋਂ ਦੇ ਐਸਐਸਪੀ ਨੂੰ ਇੱਥੋਂ ਦੇ ਸਿਸਟਮ ਨੂੰ ਵੀ ਜੇ ਤੁਸੀਂ ਇਸੇ ਤਰੀਕੇ ਗੰਦ ਪਾਓਗੇ ਤਾਂ ਇਹ ਪੂਰੇ ਪੰਜਾਬ ਦੀ ਕਹਾਣੀ ਹੈ ਕਿਤੇ ਪੱਤਰਕਾਰਾਂ ਦੀ ਕੁੱਟ ਕਿਤੇ ਮਾਸਟਰਾਂ ਦੀ ਲੁੱਟ ਕਿਤੇ ਹਰੇਕ ਪਾਸੇ ਪੰਜਾਬ ਦਾ ਜਾੜਾ ਕਰ ਰਹੀ ਆ ਤੇ ਮੋਰਾ ਕੌਣ ਬਣ ਰਿਹਾ ਇੱਥੋਂ ਦੀ ਠਾਕੀ ਧਾਰੀ ਵਰਦੀ ਇਸ ਕਰਕੇ ਸਾਡੀ ਇਹ ਬੇਨਤੀ ਐ ਇਥੋਂ ਦੀ ਠਾਕੀਦਾਰੀ ਵਰਦੀ ਨੂੰ ਵੀ ਤੁਸੀਂ ਸਾਡੇ ਘਰਾਂ ਦੇ ਧੀ ਪੁੱਤਾਂ ਜਿਸ ਤਰੀਕੇ ਨਾਲ ਕੰਮ ਚਲਾਉਂਗੇ ਤੇ ਤੁਹਾਡਾ 2027 ਦੇ ਵਿੱਚ ਜਿਹੜਾ ਹਸ਼ਰ ਹੈ ਅਸੀਂ ਵੀ ਫਿਰ ਭਾਲ ਭਾਲ ਕੇ ਲਿਆਵਾਂਗੇ ਕੋਈ ਗੱਲ ਨਹੀਂ ਉਹ ਦਿਨ ਦੂਰ ਨਹੀਂ ਜਿਹੜੇ ਲੋਕਾਂ ਨਾਲ ਧੱਕਾ ਕਰਨਗੇ ਲੋਕ ਚਾਹੇ ਪੁਲਸਰਾ ਜੇ ਕੋਈ ਐਮਐਲਏ ਆ ਜੇ ਕੋਈ ਝਾੜੂ ਆ ਚਾਹੇ ਕੋਈ ਕਾਂਗਰਸੀ ਆ ਕੋਈ ਚੱਲ ਹੀ ਆ ਕਿਸ ਤਰ੍ਹਾਂ ਦਾ ਕੋਈ ਧੱਕਾ ਹੋਊਗਾ ਸਮਾਜ ਦੇ ਅੰਦਰ ਤੇ ਅਸੀਂ ਸਮਾਜ ਦੇ ਨਾਲ ਖੜੇ ਆ ਜੀ ਕੀ ਲੱਗਦਾ ਪੁਲਿਸ ਪ੍ਰਸ਼ਾਸਨ ਦੇ ਕੋਈ ਪੋਲੀਟਿਕਲ ਦਬਾਅ ਹੋ ਸਕਦਾ ਦੇਖੋ ਪੁਲਸਰ ਚਲਾਇ ਪ੍ਰੈਟਿਕਲ ਦਵਾਈ ਦਾ ਚਲਾ ਰਿਆ ਨਾ ਪੁਲਿਸ ਨੂੰ ਪੁਲਿਸ ਆਫ ਦੀ ਪਾਵਰ ਭੱਲ ਗਈ ਹੈ ਅੱਜ ਕੱਲ ਮੈਨੂੰ ਦੱਸੋ ਪੁਲਿਸ ਪਾਵਰ ਵਾਰਤ ਕਿੱਥੇ ਰਹੀ ਹੈ ਜੋ ਇੱਥੋਂ ਦੇ ਐਮਐਲਏ ਨੇ ਕਹਿਤਾ ਜੋ ਇੱਥੋਂ ਦੇ ਮੰਤਰੀ ਨੇ ਕਹਿਤਾ ਉਹ ਕੁਛ ਕਰਨਾ ਇੱਥੋਂ ਦੀ ਪੁਲਿਸ ਨੇ ਇਸ ਕਰਕੇ ਜਿਹੜੀ ਲੋਕਾਂ ਦੀ ਇਸ ਤਰ੍ਹਾਂ ਇਸ ਬਾਗੇ ਪ੍ਰਾਣੇ ਦੇ ਇਕੱਠ ਨੂੰ ਖੇਡਣਾ ਇੱਕ ਪਾਸੇ ਕਤਲ ਹੋਇਆ ਇੱਕ ਪਾਸੇ ਇਨਸਾਫ ਨਾ ਦਿੱਤਾ ਜਾਣਾ ਬਹੁਤ ਮੰਦ ਭਾਗੀ ਘਟਨਾ ਹੈਗੀ ਆ ਪਰ ਪੁਲਿਸ ਹੈ ਜਿਹੜੀ ਪੁਲਿਸ ਕਨੀਓ ਤਾਂ ਕਰਕੇ ਧਰਨਾ ਚਾਇਆ ਜਾ ਰਿਹਾ ਵੀ ਉੱਥੇ ਲੋਕਾਂ ਨੂੰ ਦਿੱਕਤਾਂ ਪਰਸ਼ ਹੈ ਬਿਲਕੁਲ ਬਿਲਕੁਲ ਠੀਕ ਹੈ ਜੇ ਪਰਿਵਾਰ ਨੂੰ ਕਿਸੇ ਨੇ ਭਰੋਸਾ ਦਿੱਤਾ ਹੁੰਦਾ ਭਰੋਸੇ ਚ ਲਿਆ ਹੁੰਦਾ ਇਹਦਾ ਇਹਦਾ ਮਤਲਬ ਸਿੱਧਾ-ਸਿੱਧਾ ਕੀ ਹੈ ਵੀ ਜਿਹੜੀ ਪੁਲਿਸ ਹੈਗੀ ਆ ਉਹ ਪਰਿਵਾਰ ਨੂੰ ਭਰੋਸਾ ਦਿਵਾਉਣ ਚ ਜਾਂ ਗੱਲਬਾਤ ਕਰਨ ਚ ਕਿਤੇ ਨਾ ਕਿਤੇ ਅਣਖੇਲ ਰਹੀ ਹੈ ਉਹ ਕਹਿੰਦੇ ਵੀ ਆਓ ਚਾਰ ਬੰਦੇ ਗੱਲ ਕਰੀਏ ਤੁਹਾਡਾ ਜਿਹੜਾ ਪੰਜਵਾਂ ਬੰਦਾ ਟਾਈਮ ਦੇਣ ਸਵੇਰੇ ਦੇ ਦੇਣਲਾ ਅਸੀਂ ਕਹਨੇ ਆ ਅਸੀਂ ਜਥੇਬੰਦੀ ਵੱਲੋਂ ਕਹਨੇ ਆ ਪਰਿਵਾਰ ਤੋਂ ਬਿਨਾ ਪੁੱਛੇ ਕਹਨੇ ਆ ਵੀ ਸਵੇਰੇ 10 ਵਜੇ ਤੱਕ ਬੰਦਾ ਤੁਸੀਂ ਜਿਹੜਾ ਧਿਰਫਦਾਰ ਕਰ ਲੋ ਸਾਨੂੰ ਲੋਕਾਂ ਦੇ ਰਾਹ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕਰਦਾ ਕੋਈ ਬੰਦੇ ਚੱਕੇ ਦੀ ਵੀ ਖਬਰ ਆ ਉਹ ਕੋਈ ਗੱਲ ਨਹੀਂ ਇੱਥੋਂ ਦੇ ਐਸੇ ਤੋਂ ਨਹੀਂ ਅਸੀਂ ਗੱਲ ਕਰਦੇ ਆ ਉਹ ਜਿਹੜੇ ਬੰਦੇ ਚੱਕੇ ਆ ਜਿਹੜਾ ਕੋਈ ਸਮਾਨ ਇਹਨਾਂ ਨੇ ਇੱਥੋਂ ਲੈ ਕੇ ਗਏ ਆ ਗਿਆ ਅਸੀਂ ਉਹਨੂੰ ਤੁਰੰਤ ਰਿਹਾ ਕਰਾਵਾਂਗੇ ਨਹੀਂ ਕਰਨਗੇ ਤਾਂ ਕੋਈ ਗੱਲ ਨਹੀਂ ਫਿਰ ਜੋ ਪੋਲੀਟੀਕਲ ਦਵਾ ਦੀ ਗੱਲ ਚੱਲ ਰਹੀ ਹੈ ਵੀ ਜਿਹੜੇ ਇੱਥੋਂ ਦੇ ਐਮਐਲਏ ਸੁਖਾਨੰਦ ਉਹ ਵੀ ਬਥੇਰੇ ਚਰਚਾ ਦੇ ਵਿੱਚ ਰਹਿੰਦੇ ਆਗੇ ਦੇਖੋ ਦੇਖੋ ਚਰਚਾ ਦੇ ਵਿੱਚ ਤਾਂ 92 ਤੇ ਇੱਟਾ ਹੀ ਰਹਿੰਦੀਆਂ ਇਹਦਾ ਕੋਈ ਰੌਲਾ ਨਹੀਂ ਹੈ ਕਿ ਹੁਣ ਬਲਜੀਤਪੁਰ ਜਿਹੜੀ ਮੰਤਰੀ ਹੈਗੀ ਆ ਉਹ ਚਰਚਾਕ ਨਹੀਂ মিডিਆ ਦੇ ਹਮਲੇ ਨਹੀਂ ਆਪਾਂ ਕੀ ਕਰਦੇ ਪਏ ਆ ਆਪਾਂ ਮੈਂ ਉਹਨਾਂ ਪੱਤਰਕਾਰਾਂ ਭਰਾਵਾਂ ਨੂੰ ਹੀ ਬੇਨਤੀ ਕਰਦਾ ਜਿਹੜੇ ਗੋਦੀ ਚੱਕ মিডিਆ ਬਣੇ ਹੋਏ ਆ ਭਰਾਵੋ 2027 ਦੂਰ ਨਹੀਂ ਜੋ ਝਾੜੂ ਨੇ ਗੰਦ ਪਾਇਆ ਹੋਇਆ ਬਹੁਤ ਬਹੁਤ ਜ਼ਿਆਦਾ ਗਾ ਹੈ ਇਸ ਕਰਕੇ ਆਪਾਂ ਪੱਤਰਕਾਰ ਜਿਹੜਾ ਚੌਥਾ ਥਾ ਮਹਾ ਆਜ਼ਾਦੀ ਦਾ ਇਹਨੂੰ ਨਾ ਭੁੱਲ ਗਏ ਅਸੀਂ ਹੁਣ ਤਾਂ ਅਸਰਣਾ ਇੱਥੋਂ ਦੇ ਜਿਹੜੇ ਅਧਿਕਾਰੀ ਹੈਗੇ ਐਸਐਚਓ ਨਾਲ ਗੱਲ ਕਰਦੇ ਹੈਗੇ ਜੋ ਸਾਡੇ ਬੰਦੇ ਨਹੀਂ ਛੱਡਦੇ ਹੈਗੇ ਠੀਕ ਆ ਰੱਖ ਲਓ ਕੋਈ ਗੱਲ ਨਹੀਂ ਅਸੀਂ ਫਿਰ ਕਿਹਨੇ ਆ ਕਲ ਦਲਵਾਰਤ ਪੰਜਾਬ ਦੀ ਜਥੇਬੰਦੀ ਵੱਲੋਂ ਤੜਕੇ ਮਜ਼ਦੂਰ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਨਰੇਗਾ ਦਾ ਧਰਨਾ ਹੁੰਦਾ ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਕਣਕ ਦਾ ਰੋਲਾ ਹੁੰਦਾ ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਕੋਈ ਮੰਤਰੀ ਸੰਤਰੀ ਆਇਆ ਹੁੰਦਾ ਅੱਜ ਜਵਾਨ ਪੁੱਤ ਮਜ਼ਦੂਰਾਂ ਦਾ ਮਰਿਆ ਤੇ ਮਜ਼ਦੂਰ ਭਰਾਵਾਂ ਨੂੰ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਜਿਹੜੀਆਂ ਕਿਸਾਨ ਮਜ਼ਦੂਰ ਦਾ ਨਾਅਰਾ ਦਿੰਦੇ ਹੋ ਤੇ ਵੀਰੇ ਅੱਜ ਕਿੱਥੇ ਹੋ ਮੇਰਾ ਸਵਾਲ ਆ ਮੈਂ ਜਥੇਬੰਦੀਆਂ ਨੂੰ ਇਸ ਕਰਕੇ ਦੇਖੋ ਸਾਨੂੰ ਹੱਕ ਆ ਜਿਹੜੇ ਉਹ ਪਛਾਣਨ ਦੀ ਲੋੜ ਹੈਗੀ ਆ ਅਸੀਂ ਇਥੋਂ ਦੇ ਹਿੱਸੇ ਤੋਂ ਨਾਲ ਗੱਲ ਕਰਦੇ ਆ ਉਹਦਾ ਕੀ ਵਰਜਨ ਹੈਗਾ ਕੋਈ ਗੱਲ ਨਹੀਂ ਅਸੀਂ ਪੂਰੇ ਪੰਜਾਬ ਨੂੰ ਜਿਹੜੀ ਕਾਲ ਦਿੱਤੀ ਹੋਈ ਆ ਸਵੇਰੇ ਮਿਲਾਂਗੇ 10 ਵਜੇ ਦੁਕਣੇ ਹੋ ਕੇ ਧੰਨਵਾਦ ਸਾਰਿਆਂ ਨੂੰ